75 77 ਆ ਬਾਈ।
75 ਸਰਕਾਰੀ ਸੀਮਨ ਦਾ। ਤੇ ਮਾਂ ਹੈਗੀ ਆ ਜੀ ਆਪਣੇ ਕੋਲ ਹੁਣ?
ਨਹੀਂ ਬਾਈ, ਵੇਚਤੀ ਆ।
ਠੀਕ ਆ। ਸਤਿ ਸ੍ਰੀ ਅਕਾਲ ਜੀ। ਤੇ ਅੱਜ ਕੋਟੜੇ ਦੇ ਮੇਲੇ ਤੇ, ਪਸ਼ੂ ਮੇਲੇ ਤੇ ਦੋ ਦੰਦ ਮੁਕਾਬਲਾ ਕੱਟਿਆ ਦਾ ਸੀ।
ਵੀ ਇੰਨਾ ਵਧੀਆ ਮੇਲਾ।
ਪਹਿਲੇ ਨੰਬਰ ਤੇ ਆਇਆ ਜੀ?
ਇਹ ਤੁਹਾਡੇ ਪਸ਼ੂ
ਪਹਿਲੇ ਨੰਬਰ ਤੇ ਆ ਨਾ?
ਹਾਂ, ਪਹਿਲੇ ਨੰਬਰ ਤੇ ਆ।
ਤੇ ਕਿਹੜਾ ਪਿੰਡ ਹੈ ਜੀ ਆਪਣਾ?
ਬਾਕੀ ਇੱਕ ਬੜੀ ਖੁਸ਼ੀ ਦੀ ਗੱਲ ਮੈਂ ਦੱਸਣਾ ਚਾਹੁੰਦਾ ਵੀ
ਤੇ ਨਾਂ ਕੀ ਹੈ ਜੀ ਆਪਣਾ?
ਗੁਰਪ੍ਰੀਤ ਸਿੰਘ ਬਾਈ।
ਠੀਕ ਆ। ਤੇ ਕਿਹੜੇ ਦਾ ਜੀ ਬੱਚਾ ਆ?
ਹਰ ਮਹੀਨੇ ਆਪਾਂ ਇੱਥੇ
1470 ਦੱਸਦਾ ਬਾਈ।
1470 ਤੇ ਉਮਰ ਕਿੰਨੀ ਹੋ ਗਈ ਜੀ ਇਹਦੀ?
ਕੈਂਪ ਲਾਇਆ ਕਰਾਂਗੇ। ਮੈਂ ਇਹ ਬਿਲਕੁਲ ਤੁਹਾਨੂੰ ਕਹਿਣਾ ਵੀ ਤੁਸੀਂ ਵੱਧ ਤੋਂ ਵੱਧ
ਠੀਕ ਆ। ਪਹਿਲਾਂ ਵੀ ਕਿਸੇ ਮੇਲੇ ਤੋਂ ਫਸਟ ਆਏ ਜੀ ਆਹ?
ਹਾਂ, ਪਹਿਲਾਂ ਵੀ ਬਈ।
ਸਾਡੇ ਜਿਹੜੇ ਮਾਹਰ ਨੇ ਡਾਕਟਰ
ਚਿੜਕ ਦੇ ਮੇਲੇ ਤੋਂ ਤੇ ਧਨੌਲੇ
ਬਾਕੀ ਮਾਹਰਾਂ ਦੀਆਂ ਗੱਲਾਂ ਸੁਣੀਏ ਤੇ ਮੰਨੀਏ।
ਤੇ ਮਾਂ ਦਾ ਰਿਕਾਰਡ ਕੀ ਹੈ ਜੀ ਇਹਦਾ?
ਸਾਰਿਆਂ ਨੂੰ ਬਹੁਤ ਬਹੁਤ ਬਾਕੀ ਗੱਲਾਂ ਆਪਾਂ ਅਗਲੇ ਵਾਰੀ ਕਰਾਂਗੇ ਜੀ, ਅੱਜ ਆਪਾਂ ਜਜਿੰਗ ਦਾ ਕੰਮ ਕਰ ਲਈਏ।
ਮਾਂ ਦਾ ਰਿਕਾਰਡ ਜੀ ਇਹਦਾ?
ਠੀਕ ਹੈ, ਧੰਨਵਾਦ ਜੀ।
ਤੇ ਮਿੱਤਰੋ, ਆ ਹੈਗਾ ਦੂਜੇ ਨੰਬਰ ਤੇ। ਕਿਹੜਾ ਪਿੰਡ ਹੈ ਜੀ ਆਪਣਾ?
ਸੂਚ ਪਿੰਡ ਬਾਈ।
ਸੂਚ ਪਿੰਡ। ਤੇ ਕਿਹੜੇ ਦਾ ਬੱਚਾ ਜੀ ਆਹ? ਕਿਹੜੇ ਦਾ ਬੱਚਾ?
ਇਹ 75 77 ਆ ਬਾਈ।
75 ਸਰਕਾਰੀ ਸੀਮਨ ਦਾ। ਤੇ ਮਾਂ ਦਾ ਰਿਕਾਰਡ ਕੀ ਹੈ ਜੀ?
16 ਪਲੱਸ ਬਾਈ।
16 ਪਲੱਸ। ਠੀਕ ਹੈ। ਤੇ ਮਾਂ ਹੈਗੀ ਹੈ ਜੀ ਆਪਣੇ ਕੋਲ ਹੁਣ?
ਨਹੀਂ ਬਾਈ, ਵੇਚਤੀ ਆ।
ਠੀਕ ਹੈ।
ਕੋਲੇ ਕਾਪੀ ਸੀ, ਮੈਨੂੰ ਕਾਪੀ
ਤੇ ਕਿੰਨਾ ਟਾਈਮ ਹੋ ਗਿਆ ਜੀ ਆਪਾਂ ਕੰਮ ਕਰਦਿਆਂ ਨੂੰ? ਕਿੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ?
ਹਲੇ ਸਾਲ ਦੋ ਸਾਲ ਹੀ ਹੋਇਆ ਬਾਈ ਯਾਰ।
ਠੀਕ ਆ।
ਬਸ ਇਹੀ ਪਹਿਲਾ ਕੱਟਾ ਹੀ ਆ।
ਪਹਿਲਾ ਕੱਟਾ ਬਾਈ ਤੇ ਰਿਜ਼ਲਟ ਮਿਲ ਗਿਆ। ਉਮਰ ਕਿੰਨੀ ਹੋ ਗਈ ਬਾਈ ਇਹਦੀ?
ਉਮਰ 2.5 ਦਾ ਹੋ ਜੂ ਬਾਈ ਯਾਰ ਇਹ।
ਠੀਕ ਆ।
ਆ ਦਸੰਬਰ ਚ।
ਮਿੱਤਰੋ, ਆ ਹੈਗਾ ਤੀਜੇ ਨੰਬਰ ਤੇ ਦੋ ਦੰਦ ਮੁਕਾਬਲੇ ਦੇ ਵਿੱਚ। ਤੇ ਪਿੰਡ ਕਿਹੜਾ ਜੀ ਆਪਣਾ? ਭਿੱਖੀ ਪਿੰਡ ਆ ਬਾਈਆਂ ਦਾ। ਤੇ ਕਿਹੜੇ ਦਾ ਬੱਚਾ ਜੀ ਆਹ? ਠੀਕ ਆ ਜੀ। ਤੇ ਉਮਰ ਕਿੰਨੀ ਹੋ ਗਈ ਜੀ ਇਹਦੀ? ਠੀਕ ਆ।
ਲਓ ਜੀ।
ਮਾਂ ਦਾ ਰਿਕਾਰਡ ਜੀ ਇਹਦਾ?
17 ਪਲੱਸ।
ਬੇਨਤੀ ਹੈ ਜਿਹੜੇ ਪਸ਼ੂ
ਕਿੰਨਾ ਟਾਈਮ ਹੋ ਗਿਆ ਜੀ ਕੰਮ ਕਰਦੇ ਨੂੰ ਆਪਾਂ? ਕਿੰਨਾ ਟਾਈਮ ਹੋ ਗਿਆ?
ਉਹਨਾਂ ਨੂੰ ਸਾਰਿਆਂ ਨੂੰ ਸਾਡੀ
ਪਹਿਲੀ ਵਾਰ ਪਾਇਆ ਬਾਈ ਤੇ ਪਹਿਲੀ ਵਾਰੀ ਮਿਹਨਤ ਦਾ ਮੁੱਲ ਪੈ ਗਿਆ।
ਆਪਣੇ ਕੱਟਿਆਂ ਨੂੰ ਇੰਟਰਵਿਊ।
ਆ ਮਿੱਤਰੋ, ਆਇਆ ਬਾਈ ਚੌਥੇ ਨੰਬਰ ਤੇ। ਕਿਹੜਾ ਪਿੰਡ ਹੈ ਜੀ ਆਪਣਾ? ਚੌਥਾ। ਠੀਕ ਆ। ਤੇ ਕਿਹੜੇ ਦਾ ਜੀ ਬੱਚਾ ਆ?
ਖਲੀ ਦਾ।
ਖਲੀ ਦਾ।
ਨਿਰਭੈ ਬਾਈ।
ਠੀਕ ਆ।
ਬਿੱਟੂ ਨੂੰ ਬਲੈਰੋ ਗੱਡੀ ਕੋਲੇ ਮਿਲੇ।
ਮਾਂ ਦਾ ਰਿਕਾਰਡ ਕੀ ਹੈ ਜੀ ਇਹਦਾ?
22 ਕਿਲੋ।
ਬਲੈਰੋ ਗੱਡੀ ਕੋਲੇ ਮਿਲੋ।
ਠੀਕ ਆ ਜੀ। ਤੇ ਉਮਰ ਕਿੰਨੀ ਹੋ ਗਈ ਜੀ ਇਹਦੀ?
ਬਾਈ ਜੀ, ਇੰਟਰਵਿਊ ਬਾਹਰ ਜਾ ਕੇ ਕਰ ਲਓ, ਕਰਕੇ ਬੇਨਤੀ ਹੈ ਜੀ।
ਉਮਰ ਹੋ ਗਈ। ਧੰਨਵਾਦ।